ਬੱਚਾ ਨਾਰਮਲ ਹੋਇਆ ਜੀ ਸਵੇਰੇ 7 ਵਜੇ ਜੀ। ਉਸ ਤੋਂ ਬਾਅਦ ਆਪਰੇਸ਼ਨ ਥੀਏਟਰ ਦੇ ਵਿੱਚੋਂ ਮੈਨੂੰ ਘਰ ਦੀ ਮਤਲਬ ਕਿ ਰੋਣ ਦੀ ਆਵਾਜ਼ਾਂ ਆਈ ਗਿਆ। ਮੈਂ ਬਾਰ-ਬਾਰ ਕਹੀ ਗਿਆ ਵੀ ਜ਼ਿਆਦਾ ਮੈਨੂੰ ਅੰਦਰ ਜਾਣ ਦਿਓ, ਵੀ ਜਾਂ ਵੀ ਜੇ ਤੁਹਾਡੇ ਤੋਂ ਕੇਸ ਨਹੀਂ ਸਮਝਦਾ ਤਾਂ ਮੈਂ ਰਜਿੰਦਰਾ ਰੈਫਰ ਕਰ ਦਿਓ ਜੀ, ਲੈ ਜਾਂਦਾ ਮੈਂ। ਮੈਨੂੰ ਕਹਿੰਦੇ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ ਏਡੀ, ਬੱਚਾ ਨਾਰਮਲ ਹੋਇਆ, ਠੀਕ ਠਾਕ ਆ ਸਾਰਾ ਕੁਛ। ਤੇ ਬਸ ਜੀ ਸਾਨੂੰ ਉੱਤੇ ਵਰਧਮਾਨ ਹਸਪੀਟਲ ਬਲੱਡ ਲੈਣ ਭੇਜਤਾ ਜੀ, ਪਿੱਛੋਂ ਕਹਿੰਦੇ ਵੀ ਤੁਹਾਡੇ ਘਰ ਦੇ ਡੈੱਡ ਹੋ ਗਏ।
ਕਿੰਨੇ ਕੁ ਉਮਰ ਦੀ ਹੈ ਲੇਡੀ ਦੇ?
ਉਮਰ 24 ਸਾਲ ਦੀ ਹੈ ਜੀ।
ਬੱਚਾ ਕਿੰਨੇ ਟਾਈਮ ਹੋਇਆ ਹੈ? ਡਿਲੀਵਰੀ ਕਿੰਨੇ ਵਜੇ ਹੋਈ ਹੈ?
ਡਿਲੀਵਰੀ 7 ਵਜੇ ਹੋਈ ਹੈ ਜੀ।
ਤੇ ਡੈਥ ਕਿੰਨੇ ਵਜੇ ਹੋਈ ਹੈ?
ਡੈਥ 9:30 ਵਜੇ ਕਿਹਾ ਜੀ ਇਹਨਾਂ, ਡੈਥ ਹੋ ਗਈ।
ਵੀਰ ਜੀ, ਤੁਸੀਂ ਇਸੇ ਹਸਪਤਾਲ ਤੋਂ ਹੋਰ ਵੱਡੇ ਹਸਪਤਾਲ ਨੇ, ਉਧਰ ਕਿਉਂ ਨਹੀਂ ਲੈ ਕੇ ਗਏ? ਤੁਸੀਂ ਇੱਥੇ ਹੀ ਲੈ ਕੇ ਗਏ। ਇੱਥੇ ਜਾਂਚ ਪੜਤਾਲ ਕੀਤੀ ਕਿ ਹਸਪਤਾਲ ਹੈਗਾ ਵੀ ਨਹੀਂ ਹੈਗਾ?
ਨਹੀਂ ਜੀ, ਜਾਂਚ ਪੜਤਾਲ ਤਾਂ ਨਹੀਂ ਕੀਤੀ ਜੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ ਤੁਸੀਂ, ਕੀ ਚਾਹੁੰਦੇ ਹੋ?
ਮੰਗ ਤਾਂ ਇਹ ਕਰਦੇ ਆ ਜੀ, ਇਹ ਤਾਂ ਬੰਦ ਹੋਣਾ ਚਾਹੀਦਾ ਜੀ। ਅੱਜ ਮੇਰੇ ਨਾਲ ਇਦਾਂ ਹੋਇਆ ਜੀ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋਊਗਾ ਜੀ ਇੱਦਾਂ ਹੀ।
ਪੁਲਿਸ ਕੰਪਲੇਂਟ ਵਗੈਰਾ ਕੀਤੀ?
ਪੁਲਿਸ ਕੰਪਲੇਂਟ ਕਰਕੇ ਆਏ ਜੀ।
ਹੁਣ ਕੀ ਬੋਡੀ ਲੈ ਕੇ ਜਾ ਰਹੇ ਹੋ, ਕਿਸ ਤਰ੍ਹਾਂ ਤੁਸੀਂ?
ਨਹੀਂ ਨਹੀਂ, ਬੋਡੀ ਨਹੀਂ ਲੈ ਕੇ ਜਾਂਦੇ ਜੀ।